ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਭਾਂਡਿਆਂ ਤੋਂ ਕਰਦੇ ਆ ਸ਼ੁਰੂਆਤ ਦਿਨ ਦੀ ਅਤੇ ਮੈਂ ਕੀਤਾ ਹੋਇਆ ਗਰਮ ਪਾਣੀ। ਵੈਸੇ ਤਾਂ ਹੱਥ ਲਾਉਣ ਨੂੰ ਜੀਅ ਨਹੀਂ ਕਰਦਾ, ਟੈਂਕੀ ਦਾ ਪਾਣੀ ਇੰਨਾ ਜ਼ਿਆਦਾ ਬਰਫ਼ ਵਰਗਾ ਆ ਨਾ, ਓ ਮਾਈ ਗੋਡ। ਚਲੋ ਕੋਈ ਗੱਲ ਨਹੀਂ, ਗਰਮ ਪਾਣੀ ਨਾਲ ਜ਼ਿਆਦਾ ਔਖੇ ਨਹੀਂ ਲੱਗਦੇ ਭਾਂਡੇ ਧੋਣੇ। ਅਤੇ ਮੈਂ ਤੁਹਾਨੂੰ ਪੁੱਛਦੀ ਸੀ ਕਿ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਨਹੀਂ ਲੱਗਦੀ, ਕੀ ਗੱਲ ਕੀ ਹੈ, ਤੁਸੀਂ ਦੇਖਦੇ ਕਿਉਂ ਨਹੀਂ ਹੈਗੇ? ਪਲੀਜ਼ ਯਾਰ ਦੇਖ ਲਿਆ ਕਰੋ, ਮਾੜਾ ਮੋਟਾ ਇੱਕ ਅੱਧਾ ਲਾਈਕ ਲੂਈਕ ਕਰ ਦਿਆ ਕਰੋ। ਅਤੇ ਹਾਂਜੀ, ਜੇ ਤੁਹਾਨੂੰ ਵੀਡੀਓ ਮੇਰੀ ਪਸੰਦ ਆਉਂਦੀ ਹੈ ਤਾਂ ਵੀ ਦੱਸ ਦਿਆ ਕਰੋ, ਜੇ ਨਹੀਂ ਆਉਂਦੀ ਤਾਂ ਵੀ ਦੱਸ ਦਿਆ ਕਰੋ। ਯਾਰ ਦਿਲ ਜਿਹਾ ਟੁੱਟ ਜਾਂਦਾ, ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਬੰਦਾ ਇੰਨੇ ਪਿਆਰ ਦੇ ਨਾਲ, ਇੰਨੀ ਮਿਹਨਤ ਨਾਲ ਵੀਡੀਓ ਬਣਾਉਂਦਾ ਹੈ ਨਾ, ਤੁਸੀਂ ਰਿਸਪੋਂਸ ਨਹੀਂ ਦਿੰਦੇ, ਵਧੀਆ ਨਹੀਂ ਲੱਗਦਾ ਹੈ ਨਾ। ਅਤੇ ਬਸ ਤੁਹਾਨੂੰ ਹੱਥ ਬੰਨ੍ਹ ਕੇ ਵੀ ਹੱਥ ਬੰਨ੍ਹ ਕੇ ਬੇਨਤੀ ਆ, ਪਲੀਜ਼ ਸਪੋਰਟ ਕਰ ਦਿਓ ਯਾਰ ਚੈਨਲ ਨੂੰ। ਬਹੁਤ ਵੀਡੀਓਜ਼ ਅਪਲੋਡ ਕੀਤੀਆਂ ਮੈਂ, ਪਤਾ ਨਹੀਂ ਕੀ ਗੱਲ ਕੀ ਆ। ਜੋ ਵੀ ਕੋਈ ਗਲਤੀ ਵੀ ਹੁੰਦੀ ਆ ਨਾ ਤਾਂ ਵੀ
ਮੰਮਾ
ਉਹ ਵੀ ਦੱਸ ਦਿਆ ਕਰੋ ਯਾਰ, ਪਲੀਜ਼ ਰਿਕੁਐਸਟ ਹੀ ਆ ਯਾਰ, ਬਾਕੀ ਤੁਹਾਡੀ ਮਰਜ਼ੀ ਆ। ਚਲੋ ਮੈਂ ਤੁਹਾਨੂੰ ਕਹਿਣਾ ਸੀ, ਕਹਿਤਾ। ਬਾਏ।